ਪਿਆਰੇ ਪੰਜਾਬੀਓ ਕੱਲ ਅਧਿਆਪਕ ਦਿਵਸ ਹੈ ਮਨ ਕਰਦਾ ਹੈ ਤੁਹਾਨੂੰ ਅਧਿਆਪਕ ਦਿਵਸ ਦੀਆਂ ਵਧਾਈਆਂ ਦੇਵਾਂ ਪਰ ਮਨ ਬਹੁਤ ਉਦਾਸ ਹੈ ਨਿਰਾਸ਼ ਹੈ ਮੈਂ ਕੋਈ ਚਾਰ ਦਹਾਕੇ ਅਧਿਆਪਨ ਕਾਰਜ ਕੀਤਾ ਹੈ ਜਿਸ ਵਿੱਚੋਂ 20 ਸਾਲ ਤੋਂ ਵੱਧ ਦਾ ਸਮਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਗਰੇਜ਼ੀ ਵਿਭਾਗ ਵਿੱਚ ਬਤਾਇਆ ਉਸ ਤੋਂ ਪਹਿਲੇ ਮੈਂ ਕਾਲਜ ਸਾਡੇ ਆਪ ਵਿੱਚ ਸੀ ਜਿਸ ਤਰ੍ਹਾਂ ਦੀ ਸਿੱਖਿਆ ਦੀ ਹਾਲਤ ਖਾਸ ਤੌਰ ਤੇ ਕੁਝ ਸਿੱਖਿਆ ਦੀ ਹਾਲਤ ਮੈਂ ਅੱਜ ਪੰਜਾਬ ਵਿੱਚ ਵੇਖ ਰਿਹਾ ਹਾਂ ਉਸ ਤਰ੍ਹਾਂ ਦੀ ਹਾਲਤ ਕਦੀ ਵੀ ਨਹੀਂ ਸੀ ਅਸੀਂ ਇਹ ਸਮਝਦੇ ਹਾਂ ਕਿ ਮੌਜੂਦਾ ਸਰਕਾਰ ਨੂੰ ਵਿਰਾਸਤ ਵਿੱਚ ਐਡ ਹੌਕਿਜ਼ਮ ਲਿਆ ਹੈ ਲੰਬੇ ਸਮੇਂ ਤੋਂ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਭਰਤੀ ਨਹੀਂ ਕੀਤੀ ਗਈ ਨਤੀਜਾ ਇਹ ਨਿਕਲਿਆ ਹੈ ਕਿ ਘੱਮ ਚਲਉ ਤਰੀਕੇ ਨਾਲ ਅਧਿਆਪਕ ਰੱਖੇ ਜਾਂਦੇ ਰਹੇ ਕੱਚੇ ਰੱਖੇ ਜਾਂਦੇ ਰਹੇ ਤੇ ਇਸ ਤਰ੍ਹਾਂ ਇੰਨਾ ਲੰਮਾ ਸਮਾਂ ਬੀਤ ਗਿਆ ਕਿ ਇੱਕ ਪੂਰੀ ਪੀੜ੍ਹੀ ਅਧਿਆਪਨ ਅਤੇ ਖੋਜ ਕਾਰਜ ਤੋਂ ਬਹਾਰ ਹੋ ਗਈ ਮੈਂ ਕੁਝ ਸਵਾਲ ਕਰਨਾ ਚਾਹੁੰਦਾ ਹਾਂ ਸਰਕਾਰ ਨੂੰ ਖਾਸ ਤੌਰ ਤੇ ਸਰਕਾਰ ਦੇ ਮੁਖੀ ਸਰਦਾਰ ਭਗਵੰਤ ਮਾਨ ਜੀ ਨੂੰ ਇਸ ਉਮੀਦ ਵਿੱਚ ਕਿ ਮੈਂ ਬਰੀ ਤਰ੍ਹਾਂ ਉਹੀ ਪੰਜਾਬੀ ਹਾਂ ਤੇ ਇਹਨਾਂ ਸਵਾਲਾਂ ਦੇ ਜਵਾਬ ਤਾਂ ਮੈਂ ਹੁਣ ਤੋਂ ਨਹੀਂ ਮੰਗਦਾ ਕਿਉਂਕਿ ਇਹ ਬਸਤਾਖੀ ਹੋਏਗੀ ਮੈਂ ਉਮੀਦ ਕਰਦਾ ਹਾਂ ਕਿ ਇਹਨਾਂ ਸਵਾਲਾਂ ਦੇ ਉੱਪਰ ਉਹ ਕੁਝ ਸਮਾਂ ਕੱਢ ਕੇ ਫੁਰਸਤ ਨਾਲ ਵਿਚਾਰ ਜ਼ਰੂਰ ਕਰਨੀ ਪਈ। ਪਹਿਲਾ ਸਵਾਲ ਮੇਰੇ ਮਨ ਵਿੱਚ ਜੋ ਆਉਂਦਾ ਹੈ ਉਹ ਹੈ ਉੱਚ ਸਿੱਖਿਆ ਅੱਜ ਦੀ ਪੰਜਾਬ ਦੀ ਸਰਕਾਰ ਦੇ ਅਜੰਡੇ ਉੱਪਰ ਕਿਉਂ ਨਹੀਂ ਹੈ? ਦੂਸਰੀ ਗੱਲ ਹੈ ਕਿ ਕੁਝ ਸਮਾਂ ਪਹਿਲਾਂ ਬਰਸਵਿਚ ਕੁਝ ਖਬਰਾਂ ਚਪੀਆਂ ਸੀ ਕਿ ਮੁੱਖ ਮੰਤਰੀ ਜੀ ਨੇ ਇਸ ਗੱਲ ਦੀ ਖੁਸ਼ੀ ਜ਼ਾਹਰ ਕੀਤੀ ਹੈ ਕਿ ਕਾਲਜਾਂ ਦੇ ਵਿੱਚ ਰੌਣਕਾਂ ਪਰਤ ਆਈਆਂ ਦਾਖਲੇ ਵਧ ਗਏ ਪਰ ਇਹ ਵੀ ਤਾਂ ਸੋਚਣਾ ਬੰਦਾ ਹੈ ਕਿ ਜਿਹੜੇ ਵਿਦਿਆਰਥੀ ਕਾਲਜਾਂ ਵਿੱਚ ਪੜ੍ਹਨ ਲਈ ਆ ਗਏ ਜੋ ਪਹਿਲੇ ਮੌਜੂਦ ਸਨ ਉਹਨਾਂ ਲਈ ਇਸ ਸਰਕਾਰ ਨੇ ਕੁਝ ਸੋਚਿਆ ਵੀ ਹੈ ਕਿ ਇਹਨਾਂ ਹੀ ਕਾਫੀ ਹੈ ਕਿ ਕੋਰਡਿਆਂ ਵਿੱਚ ਰੌਣਕ ਆ ਗਈ ਹੈ ਦੇਖੋ ਸਿੱਖਿਆ ਸਕੂਲਾਂ ਦੇ ਨਾਲ ਖਤਮ ਨਹੀਂ ਹੋ ਜਾਂਦੀ ਬਲਕਿ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜੇ ਅਸੀਂ ਸਕੂਲਾਂ ਦੇ ਉੱਪਰ ਇੰਨੀ ਇਨਵੈਸਟਮੈਂਟ ਕਰਕੇ ਇੰਨੀ ਮਿਹਨਤ ਕਰਕੇ ਪੜਾਈ ਨੂੰ ਬਿਹਤਰ ਬਣਾਉਣਾ ਹੈ ਤਾਂ ਉਹਨਾਂ ਸਕੂਲਾਂ ਤੋਂ ਬੜਕੇ ਵਿਦਿਆਰਥੀ ਜਾਣਗੇ ਕਿੱਥੇ ਕੀ ਅਸੀਂ ਉਹਨਾਂ ਨੂੰ ਦੇਸ਼ Umar ਬੜਾ ਖਰਚ ਕੇ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਵਿਦੇਸ਼ਾਂ ਵਿੱਚ ਭੇਜਣਾ ਚਾਹੁੰਦੇ ਆ ਇਹ ਅਸੀਂ ਇੱਥੇ ਹੀ ਸਕੂਲ ਤੋਂ ਬਹੁਤ ਹੀ ਸਿੱਖਿਆ ਨੂੰ ਸੁਧਾਰ ਕੇ ਉਸ ਤੇ ਵਿੱਚ ਇਨਵੈਸਟਮੈਂਟ ਕਰਕੇ ਉੱਥੇ ਪੜਾਉਣਾ ਚਾਹੁੰਦੇ ਆ ਅਗਲਾ ਸਵਾਲ ਹੈ ਕਿ ਅੱਜ ਜਿਨ੍ਹਾਂ ਸਰਕਾਰਾਂ ਹੋਰ ਇਸ ਤੇ ਕੇਂਦਰੀ ਸਰਕਾਰ ਵੀ ਹੈ ਤੇ ਮੌਜੂਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ ਸਰਕਾਰਾਂ ਗਵਰਨੈਂਸ ਨੂੰ ਡੀ ਬਿਊਰੋਕਰਟਾਈਜ਼ ਕਰ ਰਹੀਆਂ ਹਨ बाबूगिरी ਤਾਂ ਮੁਕਤ ਕਰ ਰਹੀਆਂ ਹਨ ਪਰ ਇਹ ਵਿਦੰਬਨਾ ਕਿਉਂ ਹੈ ਕਿ ਕੁਝ ਸਖੇਧ ਦੇ ਖੇਤਰ ਵਿੱਚ बाबूगिरी ਵਧਾਈ ਜਾ ਰਹੀ ਹੈ ਉਸ ਦਾ ਦਖਲ ਵਧਾਇਆ ਜਾ ਰਿਹਾ ਹੈ ਖੋਜ ਅਤੇ ਅਧਿਆਪਨ ਨੂੰ ਦਰਕਿਨਾਰ ਕਰਕੇ ਹੋਰ بڑے ਸਾਰੇ ਕੰਮ ਕੀਤੇ ਜਾ ਰਹੇ ਹਨ ਤੇ ਕਰਵਾਏ ਜਾ ਰਹੇ ਹਨ ਜਿਨ੍ਹਾਂ ਦੇ ਨਾਲ ਅਧਿਆਪਨ ਤੇ ਖੋਜ ਕਾਰਜਾਂ ਦੇ ਵਿੱਚ ਸਿੱਧਾ ਵਿਗੜਨ ਪੰਦਾ ਹੈ ਹੋਰ ਤਾਂ ਹੋਰ ਯੂਨੀਵਰਸਿਟੀਆਂ ਦੀ ਲੀਡਰਸ਼ਿਪ ਵਿਦਵਾਨਾਂ ਦੇ ਹੱਥਾਂ ਵਿੱਚ ਦੇਣ ਤੋਂ ਸਰਕਾਰ ਸੰਗਦੀ ਕਿ ਇਹ ਕਦੀ ਹੋਇਆ ਹੈ ਇਸ ਪੰਜਾਬ ਦੇ ਵਿੱਚ ਕਿ ਐਨੇ ਲੰਮੇ ਸਮੇਂ ਤੱਕ ਐਨੇ ਲੰਬੇ ਸਮੇਂ ਤੱਕ ਵਈ ਸੰਸਲਰ ਨਾਲ ਮਿਲ ਰਹੇ ਹੋ ਕਦੀ 6 ਮਹੀਨੇ ਦਾ ਵਾਅਦਾ ਦੇ ਦਿਓ ਕਦੀ 3 ਮਹੀਨੇ ਦਾ ਦੇ ਦਿਓ ਕਦੀ ਕਿਸੇ ਆਈਐਸ ਅਫਸਰ ਨੂੰ ਚਾਰਜ ਦੇ ਦਿਓ ਫਿਰ ਮੁੜ ਕੇ ਚਾਰਜ ਦੇ ਦਿਓ ਕਿ ਇਸ ਨੂੰ ਐਂ ਸਮਝਿਆ ਜਾਏ ਕਿ ਪੰਜਾਬ ਪੰਜਾਬੀਆਂ ਪੰਜਾਬ ਬਾਰੇ ਸੋਚਣ ਵਾਲੇ ਲੋਕਾਂ ਪੰਜਾਬ ਬਾਰੇ ਪਰ ਦੇ ਅਨਕਰਨ ਵਾਲੇ ਲੋਕਾਂ ਦਾ ਅਕਲ ਪੈ ਗਿਆ ਹੈ ਜਾਂ ਸਰਕਾਰ ਨੂੰ ਅਜਿਹੇ ਲੋਕ ਮਿਲ ਨਹੀਂ ਰਹੇ ਜਾਂ ਉਹ ਰغبਨਾ ਚਾਹੁੰਦੇ ਨਹੀਂ ਐਡ ਹੌਕਿਜ਼ਮ ਦੀ ਜ਼ਿਆਦਾ ਡੂੰਗੀ ਤੇ ਭੇੜੀ ਬਿਮਾਰੀ ਹੈ ਅਧਿਆਪਨ ਅਤੇ ਖੋਜ ਖੇਤਰ ਵਿੱਚ ਅਸੀਂ ਕਈ ਸਾਲਾਂ ਤੋਂ ਦੇਖਿਆ ਹੈ ਕਿ ਅਲੱਗ ਅਲੱਗ ਪਾਰਟੀਆਂ ਦੀਆਂ ਸਰਕਾਰਾਂ ਨੇ ਕੁਰਜਿਆਂ ਵਿੱਚ ਖਾਸ ਤੌਰ ਤੇ ਕੱਚੇ ਅਧਿਆਪਕ ਰੱਖ ਕੇ ਕੰਮ ਚਲਾਇਆ ਹੈ ਪੂਰੀ ਤਨਖਾਹ ਨਹੀਂ ਦਿੱਤੀ ਜਾਂਦੀ ਪੱਕੀ ਨੌਕਰੀ ਨਹੀਂ ਦਿੱਤੀ ਜਾਂਦੀ ਇਸੇ ਤਰ੍ਹਾਂ ਕਈ ਧਹਾਕੇ ਵੀ ਗਏ ਹਨ ਮਰੇ ਆਪਣੇ ਜੇ ਵਿਦਿਆਰਥੀ ਪੰਜਾਬ ਤੋਂ ਹਿੰਦੁਸਤਾਨ ਤੋਂ ਰੁਖਸਤ ਲੱਗੇ ਵਿਦੇਸ਼ਾਂ ਨੂੰ ਚਲੇ ਗਏ ਕਿਉਂਕਿ ਵਧੀਆ ਪੜਾਈ ਦੇ ਬਾਵਜੂਦ 골ਡ ਮੈਡਲ ਲੈਣ ਦੇ ਬਾਵਜੂਦ ਪੀ ਐਚ ਡੀ ਕਰਨ ਦੇ ਬਾਵਜੂਦ ਰਿਸਰਚ ਕਰਨ ਦੇ ਬਾਵਜੂਦ ਪੱਕੀ ਨੌਕਰੀ ਦੀ ਉਮੀਦ ਕੋਈ ਨਹੀਂ ਸੀ ਅਧਿਆਪਕ ਨੂੰ ਜੇ ਸ਼ਾਮ ਨੂੰ ਰੋਟੀ ਖਾਣ ਵੀ ਜਾਂਦਾ ਹੋਏ ਤਾਂ ਉਹ ਬਹੁਤੀ ਕੰਮ ਕੀ ਕਰੇਗਾ ਤੇ ਅਗਲੀ ਪੀੜ੍ਹੀ ਦੀ ਜ਼ਿੰਦਗੀ ਉਹਨਾਂ ਦਾ ਭਵਿੱਖ ਸਵਾਰਨ ਬਾਰੇ ਕੀ ਸੋਚੇਗਾ ਦੇਖੋ ਇਹ ਇੱਕ ਮਨੁੱਖੀ ਚਿੰਤਾ ਹੈ ਜੇ ਅਸੀਂ ਮਨੁੱਖ ਹੋ ਤਾਂ ਸਾਨੂੰ ਇਹ ਚਿੰਤਾ ਕਰਨੀ ਬਣਦੀ ਹੈ ਤੇ ਅਸੀਂ ਇਸ ਚਿੰਤਾ ਤੋਂ ਮੁਕਤ ਨਹੀਂ ਹੋ ਸਕਦੇ ਹਾਂ ਅਸੀਂ ਜਾਣ ਬੁੱਝ ਕੇ ਅੱਖਾਂ ਮੀਟ ਲਈਏ ਕਿ ਸਾਡੇ ਕੋਲ ਸੱਤਾ ਹੈ ਸਾਡੇ ਕੋਲ ਤਾਕਤ ਹੈ ਇਸ ਲਈ ਕੋਈ ਫਰਕ ਨਹੀਂ ਪੈਂਦਾ ਕਿੰਨੇ ਲੋਕ ਹੈ ਕਿੰਨੀਆਂ ਸੂਟਾਂ ਹੈ ਤਾਂ ਉਹ ਅਲੱਗ ਗੱਲ ਹੈ ਲੇਕਿਨ ਇਤਿਹਾਸ ਔਰ ਲੋਕਤੰਤਰ ਅਜਹੀ ਪਤਾਹੀ ਨੂੰ ਬਹੁਤੀ देर برداشت ਨਹੀਂ ਕਰਦਾ एक होर सवाल जो मेरे मन में आता है वो है कि पंजाब सरकार ने अजे तक सिक्षा नीति घड़न भी कोई कमेटी क्यों नहीं बनाई जे बनाई है तो उस कमेटी ने अजे तक कोई रिपोर्ट क्यों नहीं दी ਯਾਨੀ ਕੀ ਪੰਜਾਬ ਸਰਕਾਰ ਇਹ ਮੰਦੀ ਹੈ ਕਿ ਉਹਨਾਂ ਦੇ ਕੋਲ ਸਿੱਖਿਆ ਨੀਤੀ ਨਾਮ ਦੀ ਕੋਈ ਚੀਜ਼ ਨਹੀਂ ਹੈ ਜਾਂ ਉਹ ਇਹ ਕਹਿੰਦੇ ਹਨ ਕਿ ਜੋ ਰਾਸ਼ਟਰੀ ਸਿੱਖਿਆ ਨੀਤੀ ਹੈ ਅਸੀਂ ਸਿਰਫ ਉਸ ਦੇ ਮੁਤਾਬਕ ਹੀ ਪੰਜਾਬ ਦੇ ਵਿੱਚ ਸਿੱਖਿਆ ਸਥਾਪਿਤ ਕਰਨਾ ਚਾਹੁੰਦੇ ਹਾਂ ਇਹ ਚਲਾਉਣਾ ਚਾਹੁੰਦੇ ਹਨ ਜਦ ਪੰਜਾਬ ਆਪਣੀ ਕੋਈ ਦੇਣ ਵੀ ਦੇ ਸਕਦਾ ਹੈ ਰਾਸ਼ਟਰੀ ਸਿੱਖਿਆ ਨੀਤੀ ਨੂੰ ਬਿਹਤਰ ਬਣਾਉਂਦਾ ਹੈ ਅਤੇ ਇਸ ਖਿੱਤੇ ਦਿਆਂ ਲੋੜਾਂ ਦੇ ਅਨੁਸਾਰ ਖੋਜ ਅਤੇ ਅਧਿਆਪਨ ਕਰਨ ਲਈ ਇਸ ਨਾਲ ਜੁੜਿਆ ਇੱਕ ਸਵਾਲ ਹੈ ਪੰਜਾਬ ਦੇ ਭਾਰਤ ਦੇ ਹੋਰ ਰਾਜਾਂ ਵਿੱਚ ਜਿਵੇਂ ਹਿਮਾਚਲ ਵਿੱਚ ਹਾਇਰ এডਿਊਕੇਸ਼ਨ ਕਮਿਸ਼ਨ ਹੈ ਹਾਇਰ এডਿਊਕੇਸ਼ਨ ਕਮਿਸ਼ਨ ਕੁਝ ਸਿੱਖਿਆ ਨਾਲ ਜੁੜੀਆਂ ਸ਼ਿਕਾਇਤਾਂ ਮੁਸ਼ਕਲਾਂ ਘਪਲਿਆਂ ਦੀ ਜਾਂਚ ਕਰਦਾ ਹੈ ਪੰਜਾਬ ਵਿੱਚ ਅਜ ਤੱਕ ਉੱਚ ਸਿੱਖਿਆ ਕਮਿਸ਼ਨ ਦੀ ਸਥਾਪਨਾ ਕਿਉਂ ਨਹੀਂ ਕੀਤੀ ਗਈ? ਤੀਸਰਾ ਸਵਾਲ ਹੈ। ਬੜੇ ਸਮੇਂ ਤੋਂ ਪ੍ਰਾਈਵੇਟ ਯੂਨੀਵਰਸਿਟੀ ਰੈਗੂਲੇਸ਼ਨ ਬਿਲ ਤਿਆਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ। ਬਿਲ ਨਹੀਂ ਬਣ ਰਿਹਾ। ਮੀਟਿੰਗਾਂ ਹੁੰਦੀਆਂ ਹਨ, ਵਿੱਚ ਬੰਦਗਾਰੀ ਕੀਤੀ ਜਾਂਦੀਆਂ ਹਨ, ਫਿਰ ਕਰਾਂਗੇ। ਕੀ ਭਗਵੰਤ ਮਾਨ ਜੀ ਇਸ ਬਾਰੇ ਜਾਣਕਾਰੀ ਰੱਖਦੇ ਹਨ ਕਿ ਉਹ ਕਿਹੜੇ ਹਿੱਤ ਹਨ ਤੇ ਕਿਹੜੀਆਂ ਤਾਕਤਾਂ ਹਨ ਜਿਹੜੀਆਂ ਇਸ ਤਰ੍ਹਾਂ ਹਰ এডਿਕੇਸ਼ਨ ਦੇ ਖੇਤਰ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਰੈਗੂਲੇਟ ਕਰਨ 'ਚ ਰੁਕਾਵਟ ਬਣ ਰਹੀਆਂ ਹਨ ਪ੍ਰਾਈਵੇਟ ਯੂਨੀਵਰਸਿਟੀਆਂ ਹੀ ਨਹੀਂ ਸਰਕਾਰੀ ਯੂਨੀਵਰਸਿਟੀਆਂ ਵੀ ਤੇ ਸਕੂਲ ਵੀ ਸਭ ਨੂੰ ਰੈਗੂਲੇਟ ਕਰਨ ਦੀ ਲੋੜ ਹੈ ਇਹ ਜਨਤਾ ਹੀ ਨਹੀਂ ਸਮਝਦੀ ਸਾਡੇ ਨੇਤਾ ਵੀ ਸਮਝਦੇ ਮੁੱਖ ਮੰਤਰੀ ਜੀ ਵੀ ਜ਼ਰੂਰ ਸਮਝਦੇ ਹੋਣਗੇ ਜਿਸ ਤਰ੍ਹਾਂ ਕੁਝ ਸਿੱਖਿਆ ਦੇ ਨਿਆਰਾਂ ਦੇ ਨਾਲ ਇੱਕ ਭਿਆਨਕ ਖੇਡ ਖੇਡੀ ਜਾ ਰਹੀ ਹੈ ਔਰ ਜਿਸ ਤਰ੍ਹਾਂ ਸਿੱਖਿਆ ਮੋਟੇ ਤੌਰ ਤੇ ਐਡ ਹੌਕੀਸਮ ਰਹੀ ਫੰਡਾਂ ਦੀ ਘਾਟ ਰਹੀ ਨੀਤੀ ਦੀ ਕਮੀ ਰਹੀ ਤਬਾਹ ਹੁੰਦੀ ਦੇਖਣ ਦੀ ਸਾਨੂੰ ਆਦਤ ਪੈ ਗਈ ਹੈ ਉਹ ਸ਼ਰਮਨਾਕ ਤੇ ਦਰਦਨਾਕ ਨਜ਼ਾਰਾ ਹੈ ਜੇ ਇਹ ਨਹੀਂ ਚੱਲਦਾ ਰਿਹਾ ਤਾਂ ਹੋਰ ਕੁਛ ਸਮਾਂ ਬਾਅਦ ਪੰਜਾਬ ਦੀ ਹੁਣ ਸਖਿਆ ਦਮ ਤੋੜ ਦੇਗੀ ਉਹ ਆਖਰੀ ਸਾਹਾਂ ਤੇ ਹੈ ਸ मुख्यमंत्री जी ਬੇਨਤੀ ਹੈ ਕਿ ਇਸ ਨੂੰ ਬਚਾਣ ਲਈ ਤੁਸੀਂ ਨਿਜੀ ਤੌਰ ਤੇ ਕੁਝ ਇਨੀਸ਼ੀਏਟਿਵ ਲਾਓ ਕੁਝ ਕਰੋ ਅਜਿਹੇ ਲੋਕ ਮੰਨਦੇ ਹਨ ਕਿ ਤੁਸੀਂ ਇੱਕ ਸਫਲ ਚੰਗੇ ਇਨਸਾਨ ਹੋ ਜਿਨ੍ਹਾਂ ਨੂੰ ਪੰਜਾਬ ਤੇ ਪੰਜਾਬੀਆਂ ਦੇ ਭਵਿੱਖ ਦੀ ਜਿੰਦਾ ਹੈ ਸਿਹਤ ਠੀਕ ਕਰਾਂਗੇ ਚੰਗੀ ਗੱਲ ਹੈ ਖੇਡਾਂ 'ਚ ਨੌਜਵਾਨ ਸ਼ਾਮਲ ਹੋਣਗੇ ਬਹੁਤ ਚੰਗੀ ਗੱਲ ਹੈ ਨਸ਼ਾ ਮੁਕਤ ਕੇਂਦਰ ਹੋ ਸਥਾਪਿਤ ਕੀਤੇ ਜਾਣਗੇ ਚੰਗੀ ਗੱਲ ਹੈ ਪਰ ਇੱਕ ਚੰਗੀ ਮਾਨਸਿਕ ਸਿਹਤ ਬਣਾਉਣ ਦੇ ਵਿੱਚ ਤੁਸੀਂ ਨਹੀਂ ਸਮਝਦੇ ਹੋ ਦੇ ਸਿੱਖਿਆ ਦਾ ਕਿੰਨਾ ਵੱਡਾ ਰੋਲ ਹੈ ਕੁਝ ਸਿੱਖਿਆ ਦਾ ਕਿੰਨਾ ਅਹਿਮ ਰੋਲ ਹੈ ਇਸ ਲਈ ਸਿੱਖਿਆ ਦੇ ਬਾਰੇ ਧਿਆਨ ਜ਼ਰੂਰ ਦਿਓ ਨਾਲ ਹੀ ਨਾਲ ਲਾਇਬ੍ਰੇਰੀਨ ਮੈਂ ਮਹਿਸੂਸ ਕਰਦਾ ਕਿ ਜੇ ਪੰਜਾਬ ਵਿੱਚ ਪਬਲਿਕ ਲਾਇਬ੍ਰੇਰੀਆਂ ਨਾ ਹੋਈਆਂ ਜ਼ਿਲ੍ਹਾ ਲਾਇਬ੍ਰੇਰੀਆਂ ਨਾ ਹੋ ਬੌਲਜਨ ਦੇ ਵਿੱਚ ਨਵੀਆਂ ਕਿਤਾਬਾਂ ਨਾ ਆਉਂਦੀਆਂ ਹੁੰਦੀਆਂ ਤਾਂ ਸ਼ਾਇਦ ਮੈਂ ਕਦੀ ਅਧਿਆਪਕ ਨਹੀਂ ਸੀ ਬਣ ਸਕਦਾ ਦੁਨੀਆ ਦੇ ਵਿਕਸਿਤ ਦੇਸ਼ ਬੜੀ ਗਰੀਬ ਦੇ ਮੋੜ ਤੇ ਲਾਇਬ੍ਰੇਰੀਆਂ ਬਣਾਉਂਦੇ ਪੰਜਾਬ ਦੇ ਹਰ ਪਿੰਡ ਵਿੱਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ ਹੋਰ ਕੁਝ ਨਹੀਂ ਤਾਂ ਟਰਾਲੀ ਲਾਇਬ੍ਰੇਰੀਆਂ ਬਣਾ ਲਓ ਜਿਨ੍ਹਾਂ ਦੇ ਨਾਲ ਵਿੱਚ ਟਰੈਕਟਰ ਟਰਾਲੀਆਂ ਫ੍ਰੀ ਹੁੰਦੇ ਹਨ ਉਹਨਾਂ ਦੇ ਨਾਲ ਵਿੱਚ ਉਥੇ ਉਹਨਾਂ ਟਰਾਲੀਆਂ ਵਿੱਚ ਲਾਇਬ੍ਰੇਰੀਆਂ ਬਣਾ ਕੇ ਪਿੰਡ ਪਿੰਡ ਦੀਆਂ ਲਾਇਬ੍ਰੇਰੀਆਂ ਚੱਲਣ ਵਲੰਟੀਅਰ ਮੁੰਡੇ ਕੁੜੀਆਂ ਕੰਮ ਕਰਨਗੇ ਬਜ਼ੁਰਗ ਕੰਮ ਕਰਨ ਨੂੰ ਤਿਆਰ ਹੈ ਲਾਇਬ੍ਰੇਰੀਆਂ ਨੂੰ ਕਿਤਾਬਾਂ ਦਾ ਬੰਦ ਦੇਣ ਲਈ ਲੋਕ ਪਿਆਰ ਹੈ ਪਰ ਜਦੋਂ ਲਾਇਬ੍ਰੇਰੀਆਂ ਦੀ ਗੱਲ ਕੀਤੀ ਜਾਂਦੀ ਹੈ ਤੇ ਕਿਤਾਬਾਂ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਸੁਣੋ ਜੀ ਇਹ ਵੀ ਆਉਂਦਾ ਹੈ ਕਿ ਗਿਣਤੀ ਦੇ 2-3 ਪਬਲਿਸ਼ਰਸ ਸਾਰੀਆਂ ਕਿਤਾਬਾਂ ਸਾਫ ਦੇ ਉਹਨਾਂ ਦੇ ਦਿੰਦੇ ਜੀਐਸਈ ਪੰਜਾਬ ਦਾ ਬૌਧਿਕ ਵਿਕਾਸ ਇਸ ਤਰ੍ਹਾਂ ਕਰਨਾ ਹੈ ਤਾਂ ਇਹ ਤਾਂ ਰਸਤਾ ਠੀਕ ਨਹੀਂ ਲਾਇਬ੍ਰੇਰੀਆਂ ਮਰ ਰਹੀਆਂ ਹਨ ਨਵੀਆਂ ਸਥਾਪਿਤ ਨਹੀਂ ਹੋ ਰਹੀਆਂ ਲੋਕ ਆਪਣੇ ਪੱਧਰ ਤੇ ਜੋ ਕਰਵੇ ਕਰ ਰਹੀ ਹੈ ਕਿ ਸਰਕਾਰ 5 700 ਕਰੋੜ ਰੁਪਏ ਖਰਚ ਕੇ 50 ਸਾਲਾਂ ਦੇ ਵਿੱਚ ਇੱਕ ਲਾਇਬ੍ਰੇਰੀਆਂ ਦਾ ਪੰਜਾਬ ਵਿੱਚ ਵਿਆਪਕ ਨੈਟਵਰਕ ਸਥਾਪਿਤ ਨਹੀਂ ਕਰ ਸਕਦੀ ਇਹ ਕਰਨਾ ਨਹੀਂ ਚਾਹੁੰਦੀ ਇਹ ਵਿਚਾਰ ਹੀ ਨਹੀਂ ਆਉਂਦਾ ਕਿ ਹੋਰ بڑے ਮਸਲੇ ਹੈ ਕੋਰਪੋਰੈਂਡੰਟ ਮਸਲੇ ਦੇ ਬਾਰੇ ਚਿੰਤਾ ਕਰਨ ਦੀ ਲੋੜ ਕੀ ਹੈ ਅਗਲਾ ਸਵਾਲ ਹੈ ਕੁਝ ਸਿੱਖਿਆ ਦੇ ادارے ਤੇ ਉਹਨਾਂ ਅਦਾਰਿਆਂ ਵਿੱਚ ਕੰਮ ਕਰ ਰਹੇ ਅਧਿਕਾਰੀਆਂ ਦੀ ਜਵਾਬਦੇਹੀਤਾ ਕਰਨ ਦਾ ਅਸੀਂ ਅਕਸਰ ਦੇਖਦੇ ਹਾਂ ਕਿ ਕੁਝ ਸਿੱਖਿਆ ਦੇ ਦਾਰੇ ਦੇ ਅਧਿਕਾਰੀ ਮਨਮਰਜ਼ੀ ਕਰਦੇ ਕਾਨੂੰਨ ਤੋੜਦੇ ਦੇ ਨੀਂਹੀਆਂ ਕਰਦੇ ਲੇਕਿਨ ਜਾਂ ਪੜਤਾਲ ਹੁੰਦੀ ਨਹੀਂ ਜਾਂ ਪੜਤਾਲ ਪੂਰੀ ਨਹੀਂ ਹੁੰਦੀ ਜੇ ਪੂਰੀ ਹੋ ਜਾਂਦੀ ਤਾਂ ਫੈਸਲਾ ਦੁਬਾਰਾ ਜਾਂਦੀ ਹੈ ਕੀ ਇਹਨਾਂ ਅਦਾਰਿਆਂ ਤੇ ਇਹਨਾਂ ਅਦਾਰਿਆਂ ਚ ਕੰਮ ਕਰਦੇ ਅਧਿਕਾਰੀਆਂ ਦੀ ਜਵਾਬਦੇਹੀ ਯਕੀਨੀ ਬਣਾਉਣ ਲਈ ਸਰਕਾਰ ਕੋਈ ਠੋਸ ਕਦਮ ਲੈ ਰਹੀ ਹੈ ਇਸ ਤੋਂ ਇਲਾਵਾ ਠੋਸ ਕਦਮ ਸਭ ਤੋਂ ਵੱਡਾ ਜੋ ਲੈਣ ਦੀ ਲੋੜ ਹੈ ਉੱਚ ਸਿੱਖਿਆ ਦੇ ਦੇ ਨਾਲ-ਨਾਲ ਸਕੂਲੀ ਵੀ ਸਾਰੇ ਅਦਾਰਿਆਂ ਤੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਨੂੰ ਪਬਲਿਕ ਸਕਰੂਟੀ ਨੇ ਜਨਤਕ ਨਜ਼ਰਸਾਨੀ ਦੇ ਅਧੀਨ ਲਿਆਂਦਾ ਜਾਵੇ ਦੇਖੋ ਸਿੱਖਿਆ ਦਾ ਪਬਲਿਕ ਆਡਿਟ ਹੋਣਾ ਚਾਹੀਦਾ ਹੈ ਪ੍ਰਾਈਵੇਟ ਕੰਪਨੀਆਂ ਨੂੰ ਆਡਿਟ ਦੇ ਕੇ ਕਿ ਤੁਸੀਂ ਰਿਪੋਰਟ ਦਿਓ ਕਿੰਨੇ ਆ ਕਿੰਨੇ ਨੰਬਰ ਦਿੱਤੇ ਕਿੰਨੇ ਤਾਰੇ ਦਿੱਤੇ 5 ਤੋਂ 4 ਦੇ 3 a ਕੇ b a ਕੇ b 2 ਇਸ ਤੋਂ ਪਰੇ ਉਸ ਇਲਾਕੇ ਦੇ ਲੋਕ ਇਸ ਰਾਜ ਦੇ ਲੋਕ ਪੰਜਾਬ ਦੇ ਦੇਸ਼ ਦੇ ਤੇ ਵਿਦੇਸ਼ਾਂ ਦੇ ਵਿਦਵਾਨ ਉਹਨਾਂ ਤੋਂ رائے ਲਈ ਜਾ ਸਕਦੀ ਹੈ ਉਹ ਸਵਾਲ ਪੁੱਛ ਸਕਦੇ ਕਿ ਕਿੱਥੇ ਕਿੱਥੇ ਕਮੀ ਰਹਿ ਗਈ ਤੇ ਕਿਉਂ ਰਹਿ ਗਈ ਤੇ ਜੇ ਸਿੱਖਿਆ ਦੇ ਉੱਪਰ ਕੋਈ ਰਾਜ ਕੋਈ ਦੇਸ਼ ਕੋਈ ਖੇਤੜਾ ਨਿਰਭਰ ਕਰਦਾ ਹੈ ਆਪਣੇ ਵਿਕਾਸ ਲਈ ਤਾਂ ਜ਼ਰੂਰੀ ਹੈ ਕਿ ਪਬਲਿਕ ਸਕਰੂਟੀਨੀ ਜਨਤਕ ਨਜ਼ਰਸ਼ਾਨੀ ਦੇ ਅਧੀਨ ਸਿੱਖਿਆ ਦਾ ਹਰ ਅਧਾਰਾ ਤੇ ਹਰ ਅਧਿਕਾਰੀ ਹੋਵੇ ਨਾਲ ਨਾਲ ਇਹ ਵੀ ਯਕੀਨੀ ਬਣਾਉਣ ਦੀ ਲੋੜ ਹੈ ਕਿ ਅਕਾਦਮਿਕ ਸੁਤੰਤਰਤਾ ਨੂੰ ਬਚਾਉਣ ਦੇ ਲਈ ਸਾਰੀ ਸਰਕਾਰਾਂ ਕੰਮ ਕਰਨ ਔਰ ਜੇ ਇੱਕ ਸਰਕਾਰ ਨਹੀਂ ਕਰਦੀ ਤਾਂ ਦੂਜੀ ਜ਼ਰੂਰ ਕਰੇਗੀ ਇੱਕ ਸਮੇਂ ਦੀ ਕੇਂਦਰੀ ਸਰਕਾਰ ਨਹੀਂ ਕਰਦੀ ਤਾਂ ਰਾਜ ਸਰਕਾਰ ਕਰੇ ਜੇ ਰਾਜ ਸਰਕਾਰ ਨਹੀਂ ਕਰਦੀ ਤਾਂ ਪੰਚਾਇਤ ਕਰੇ ਜੇ ਦੋਨੋਂ ਨਹੀਂ ਕਰਦੀਆਂ ਤਾਂ ਕੇਂਦਰੀ ਸਰਕਾਰ ਕਰੇਗੀ ਜਦੋਂ ਤੱਕ ਅਸੀਂ ਅਕਾਦਮਿਕ ਸੁਤੰਤਰਤਾ ਨੂੰ ਯਕੀਨੀ ਨਹੀਂ ਬਣਾਉਂਦੇ ਸਾਡੇ ਸਾਹਮਣੇ ਪੰਜਾਬ ਤੇ ਭਾਰਤ ਦੇਸ਼ ਦੇ ਵਿਕਾਸ ਲਈ ਜੋ ਜ਼ਰੂਰੀ ਚੀਜ਼ਾਂ ਹੈ ਉਹਨਾਂ ਦੀ ਸਹੀ ਪਿਕਚਰ ਸਾਹਮਣੇ ਨਹੀਂ ਆਈ ਅਕਾਦਮਿਕ ਸੁਤੰਤਰਤਾ ਦੀ ਐਸਲੀ ਲੋੜ ਹੈ ਕਿਉਂਕਿ ਬૌਧਿਕ ਕੰਮ ਇਸ ਪ੍ਰੋਫੈਸ਼ਨਲ ਕੀਤਾ ਜਾਂਦਾ ਹੈ ਕਿ ਮੈਨੂੰ ਸੱਚ ਬੋਲਣ ਤੋਂ ਡਰਨਾ ਨਹੀਂ ਚਾਹੀਦਾ ਉਸ ਮਾਹੌਲ ਵਿੱਚ ਜਦੋਂ ਦੁਨੀਆ ਭਰ ਵਿੱਚ ਸੋਰੀ ਸੋਚ ਵਾਲੇ ਬੰਦੇ ਆਜ਼ਾਦੀ ਤੇ ਹਮਲੇ ਕਰ ਰਹੇ ਉਦੋਂ ਅਕਾਦਮਿਕ ਸੁਤੰਤਰਤਾ ਨੂੰ ਉਸੇ ਤਰ੍ਹਾਂ ਬਚਾ ਕੇ ਰੱਖਣਾ ਜਿਵੇਂ ਜਰਮਨੀ ਦੀਆਂ ਪਹਿਲੀਆਂ ਯੂਨੀਵਰਸਿਟੀਆਂ ਦੇ ਵਿੱਚ ਕੀਤਾ ਗਿਆ ਸੀ ਸਰਕਾਰ ਵੱਲੋਂ ਕੀਤਾ ਗਿਆ ਸੀ ਸੁਵਿਧਾਆਂ ਦਾ ਗਰੰਟੀਆਂ ਦਿੱਤੀਆਂ ਗਈਆਂ ਸੀ ਭਾਰਤ ਵਿੱਚ ਗੁਰੂਕਲ ਹੁੰਦੇ ਸੀ ਜਿੱਥੇ ਰਾਜੇ ਦਾ ਦਖਲ ਨਹੀਂ ਸੀ ਹੁੰਦਾ ਇਹ ਜ਼ਰੂਰੀ ਹੈ ਇਸ ਤੋਂ ਇਲਾਵਾ ਮੈਂ ਕਿ ਇਸ ਸਵਾਲ ਬਾਰੇ ਚਿੰਤਾ ਕਰਦਾ ਕਿ ਪੰਜਾਬ ਦਾ ਰਿਸਰਚ ਅਜੰਡਾ ਕੀ ਹੋਣਾ ਚਾਹੀਦਾ ਹੈ ਪੰਜਾਬ ਦੇ ਅਥਚਾਰੇ ਪੰਜਾਬ ਦੇ ਸਮਾਜ ਪੰਜਾਬ ਦੇ ਸਭਿਆਚਾਰ ਪੰਜਾਬ ਦੀ ਬૌਧਿਕਤਾ ਨੂੰ ਅੱਗੇ ਲੈ ਜਾਣ ਲਈ ਪੰਜਾਬ ਦੇ ਵਿਗਿਆਨ ਤੇ ਟੈਕਨੋਲੋਜੀ ਨੂੰ ਅੱਗੇ ਲੈ ਜਾਣ ਲਈ ਪੰਜਾਬ ਦੇ ਵਪਾਰ ਨੂੰ ਵਧਾਉਂਦੀ ਪੰਜਾਬ ਦੀ ਖੇਤੀਬਾੜੀ ਦੇ ਵਿਕਾਸ ਲਈ ਕੀ ਅਜੰਡਾ ਹੋਣਾ ਚਾਹੀਦਾ ਹੈ ਉਸ ਅਜੰਡੇ ਨੂੰ ਉਲੀ ਕਰਨ ਲਈ ਇਹ ਸਰਕਾਰਾਂ ਕੋਈ ਕੰਮ ਕੋਈ ਨਹੀਂ ਕਰਦੀ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਪੁਰਾਣੀਆਂ ਸਰਕਾਰਾਂ ਦੀ ਤਰ੍ਹਾਂ ਪੰਜਾਬ ਦੇ ਵਿਕਾਸ ਦੇ ਰਿਸਰਚ এজেন্ডੇ ਨੂੰ ਨਜ਼ਰੋਂ ਹोली ਰੱਖੇਗੀ ਉਸਦੇ ਵਿਕਾਸ ਨੂੰ ਕੋਈ ਕੰਮ ਨਹੀਂ ਕਰੇ ਉਸ ਲਈ ਖੁਦ ਦੇ ਬੱਕੀ ਨਹੀਂ ਬਣਾਈ ਦੇਖੋ ਪਿਆਰੇ ਪੰਜਾਬੀਓ ਅਸੀਂ ਪੰਜਾਬੀ ਆਪਣੇ ਸੱਭਿਆਚਾਰ ਤੇ ਗੌਰਵ ਮਹਿਸੂਸ ਕਰਦੇ ਹਾਂ ਪਰ ਕੋਈ ਵੀ ਸੱਭਿਆਚਾਰ ਆਪਣੇ ਬৌਧਿਕ ਸੱਭਿਆਚਾਰ ਦੇ ਹੰਸ਼ ਤੋਂ ਬਿਨਾਂ ਪੂਰਾ ਨਹੀਂ ਹੁੰਦਾ ਤੇ ਪੰਜਾਬ ਦੇ ਬৌਧਿਕ ਸੱਭਿਆਚਾਰ ਦਾ ਬਹੁਤ ਪੁਰਾਣਾ ਸੰਗੜੇ ਨਹੀਂ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਹੈ ਪਿਛਲੇ ਕਈ ਦਹਾਕੇਾਂ ਤੋਂ ਘਟੋ-ਘਟ ਤਿੰਨ ਜਰ ਦਹਾਕੇਾਂ ਤੋਂ ਤਾਂ ਇਹ ਅਸੀਂ ਸਪਸ਼ਟ ਦੇਖਿਆ ਹੈਗੇ ਪੰਜਾਬ ਦੇ ਬૌਧਿਕ ਸਭਿਆਚਾਰ ਨੂੰ ਐਵੇਂ ਲੱਗਦਾ ਹੈ ਕਿ ਸੋਚੀ ਸਮਝੀ ਸਾਜ਼ਿਸ਼ ਤਹਿਤ ਅਣਗੌਣ ਕੀਤਾ ਗਿਆ ਹੈ ਤੇ ਸਭਿਆਚਾਰ ਦੇ ਅਰਥ ਸੀਮਿਤ ਕਰ ਦਿੱਤੇ ਗਏ ਹੈ ਜਿਸ ਦੇ ਵਿੱਚੋ ਵਿਚਾਰ ਕਰਨਾ ਚਿੰਤਨ ਕਰਨਾ ਔਰ ਚਰਚਾਵਾ ਕਰਨਾ ਸਮਾਜ ਦੇ ਮੁੱਦਿਆਂ ਬਾਰੇ ਬਾਹਰ ਕਰ ਦਿੱਤਾ ਗਿਆ ਜਿੱਥੋਂ ਤੱਕ ਲੀਡਰਸ਼ਿਪ ਦੀ ਗੱਲ ਹੈ ਕਿਉਂ ਮੈਂ ਜਾਉਂਦਾ ਹਾਂ ਕਿ ਅਸੀਂ ਸਾਰੇ ਪੰਜਾਬੀ ਸਰਕਾਰਾਂ ਨੂੰ ਸਵਾਲ ਕਰੀਏ ਸਰਕਾਰ ਨੂੰ ਸਵਾਲ ਕਰੀਏ ਆਪਣੇ ਪਿਆਰੇ ਮੁੱਖ ਮੰਤਰੀ ਜੀ ਨੂੰ ਪੁੱਛੀਏ ਕਿ ਮੁੱਖ ਮੰਤਰੀ ਜੀ ਤੁਹਾਡੇ ਤੋਂ ਬਿਹਤਰ ਕੌਣ ਜਾਣਦਾ ਹੈ ਕਿਉਂਕਿ ਇਹ ਸਬੂਤ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਕਿ ਤੁਸੀਂ ਮੁੱਖ ਮੰਤਰੀ ਹੋ ਕਿ ਲੀਡਰਸ਼ਿਪ ਹੁੰਦੀ ਕੀ ਹੈ ਲੀਡਰਸ਼ਿਪ ਅਸੀਂ ਸਭ ਜਾਣਦੇ ਹਾਂ ਕਿ ਅਜੈਂਡਾ ਸੈਟਿੰਗ ਉੱਪਰ ਨਿਰਭਰ ਕਰਦੀ ਹੈ ਲੀਡਰ ਉਹ ਹੁੰਦਾ ਹੈ ਜਿਹੜਾ ਅਜੰਡੇ ਤੈਅ ਕਰਦਾ ਹੈ ਜਿਹੜਾ ਨਵੇਂ ਨਵੇਂ ਰਸਤੇ ਵੱਲ ਆਪਣੇ ਲੋਕਾਂ ਨੂੰ ਆਪਣੇ ਦੇਸ਼ ਨੂੰ ਆਪਣੇ ਰਾਜ ਨੂੰ ਆਪਣੇ ਖਿੱਤੇ ਨੂੰ ਆਪਣੇ ਪਿੰਡ ਨੂੰ ਆਪਣੇ ਸ਼ਹਿਰ ਨੂੰ ਮਹੱਲੇ ਨੂੰ ਲੈ ਕੇ ਜਾਂਦਾ ਹੈ ਕੀ ਤੁਸੀਂ ਤਾਂ ਵਿਖਵਲ ਬਿਨ ਅਧਿਆਪਨ ਦੇ ਜਾ ਸਕਦੇ ਹਨ ਬਿਨ ਰਿਸਰਚ ਦੇ ਜਾ ਸਕਦੇ ਹਨ ਗਰ ਕੋਲਜਾਂ ਦਾ ਜਾ ਸਕਦੇ ਅਸੀਂ ਟੀਵੀ ਤੇ ਕਿੰਨੇ ਸਾਰੇ ਵਿਗਿਆਪਨ ਦੇਖਦੇ ਹਾਂ ਕਿ ਸੋਹਣੇ ਸੋਹਣੇ ਸਕੂਲ ਬਣ ਗਏ সুইমিং ਪੂਲ ਬਣ ਗਏ ਲਾਇਬ੍ਰੇਰੀਆਂ ਲੈਬਸ ਹਨ ਮੈਨੂੰ ਇਹ ਕੋਈ ਦੱਸ ਸਕਦਾ ਹੈ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਾ ਕੇ ਕੀ ਇਸ ਤਰ੍ਹਾਂ ਦੇ ਵਿਗਿਆਪਨ ਬਣਾਏ ਜਾ ਸਕਦੇ ਹਨ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦਾਖਲਾ ਲਓ ਦੇਖੋ ਇੱਥੇ ਕਿੰਨੀ ਵਧੀਆ ਇਨਫਰਾਸਟ੍ਰਕਚਰ ਅਜਿਹਾ ਨਹੀਂ ਹੈ ਯਾਸੀ ਮੰਨ ਹੀ ਰਿਹਾ ਹੈ ਕਿ ਸਕੂਲ ਤੋਂ ਵੀ ਪੜਾਉਣਾ ਨਹੀਂ ਅਸੀਂ ਸਿਰਫ ਸਕੂਲ ਤੇ ਖਰਚਾ ਕਰਕੇ ਪਬਲਿਕ ਫੰਡਸ ਖਰਚ ਕੇ ਵਿਦਿਆਰਥੀ ਨੂੰ ਤਿਆਰ ਕਰਕੇ ਉਹਨਾਂ ਦੇ ਹਵਾਲੇ ਕਰ ਦੇਣੇ ਜਿਹੜੇ ਉਹਨਾਂ ਤੋਂ ਫਿਰ ਰੱਜ ਕੇ ਪੈਸੇ ਕਮਾਉਣਗੇ ਇਹ ਨੈਤਿਕ ਤੌਰ ਤੇ ਚੰਗੀ ਗੱਲ ਨਹੀਂ ਹੈ ਅਸੀਂ ਸਾਰੇ ਪੰਜਾਬੀ ਇਹ ਸਮਝਦੇ ਹਾਂ ਆਖਰੀ ਗੱਲ ਮੈਂ ਪੰਜਾਬ ਦੇ ਲੋਕੋ ਪੰਜਾਬੀਓ ਪੰਜਾਬ ਵਾਸੀਓ ਪੰਜਾਬ ਚ ਰਹਿੰਦੇ ਹੋ ਤੇ ਪੰਜਾਬ ਤੋਂ ਬਾਹਰ ਰਸਤੇ ਪੰਜਾਬੀਓ ਸਭ ਨੂੰ ਕੁਛ ਨਹੀਂ ਚਾਹਨਾ ਫਿਰ ਇਸ ਲਈ ਕਿ ਜਵਾਬ ਦੀ ਤਾਂ ਉਮੀਦ ਕੋਈ ਨਹੀਂ ਪਰ ਸੋਚਿਓ ਜ਼ਰੂਰ ਕਿ ਕੀ ਸਰਕਾਰ ਇੱਕ ਸਾਲ ਚ 1000 ਪੱਕੇ ਕਾਲਜ ਦੇ ਅਧਿਆਪਕਾਂ ਲਈ 100 ਕਰੋੜ ਰੁਪਏ ਵੀ ਨਹੀਂ ਖਰਚ ਸਕਦੀ ਕਿ ਪੰਜਾਬ ਸਰਕਾਰ ਦਾ ਹੱਥ ਅੱਜ ਐਨਾ ਤੰਗ ਹੈ ਕਿ 1 ਸਾਲ 'ਚ 100 ਕਰੋੜ ਦੇ ਕਰੀਬ ਰੁਪਇਆ ਹਜ਼ਾਰ ਅਧਿਆਪਕਾਂ ਦੀ ਪਰਦੇ ਲਈ ਨਹੀਂ ਕੱਢਿਆ ਜਾ ਸਕਦਾ ਤੁਸੀਂ ਇਸ ਬਾਰੇ ਸੋਚਣਾ ਮੁੱਖ ਮੰਤਰੀ ਜੀ ਵੀ ਸੋਚਣ ਤੁਸੀਂ ਮੁੱਖ ਮੰਤਰੀ ਜੀ ਨੂੰ ਸਰਕਾਰ ਨੂੰ ਆਪਣੇ ਇਲਾਕੇ ਦੇ ਐਮ ਐਲ ਏ ਉਸ ਨੂੰ ਐਮ ਪੀ ਉਸ ਨੂੰ ਪਾਰਟੀਆਂ ਦੇ ਵਰਕਰਾਂ ਨੂੰ आम आदमी पार्टी ही नहीं सारे पार्टिया के वर्करों को पूछो कि ती अध्यापक दिवस से जे कोई फंक्शन करते हो अध्यापकों सम्मानित करते हो अध्यापक दिवस दधाइया देंगे दे हो तो की सब जायज है तो आदा बहुत बहुत धन्यवाद अध्यापक दिवस दधाइया मैं ਅੰਦਰ ਸਮਝ ਤੋਂ ਦੇਸ਼ਕਾਂਗਾ ਇਸ ਉਮੀਦ ਨਾਲ ਬਹੁਤ ਬਹੁਤ ਸ਼ੁਕਰੀਆ